ਚੌਲ ਰੱਖੇ ਹੋਏ ਆ ਮੇਰੇ ਗੈਸ ਤੇ।
ਸਾਈਕਲ ਚੱਲ ਜੂ। ਮੈਂ ਕਿਹਾ ਅਸੀਂ ਲੈਣਾ ਸਾਈਕਲ।
ਹੁਣ ਬੁਲਟ ਦਾ ਮਾਲਕ ਹੁਣ ਕੰਬਲ ਚ ਵੜ ਕੇ ਪੈ ਵੀ ਗਿਆ।
ਇਹ ਬੁਲਟ ਮਾਲਕ ਨਹੀਂ ਆ।
ਹਾਂ, ਕਿਉਂ ਬੁਲਟ ਦਾ ਮਾਲਕ ਕੌਣ ਆ? ਬੁਲਟ ਦਾ ਮਾਲਕ ਡੈਡੀ। ਚਲਾਉਣਾ ਤਾਂ ਉਹਨੇ ਆ। ਉਹਨਾਂ ਨੇ ਫੇਰ ਉਹੀ ਕੰਬਲ ਲੈ ਲਿਆ। ਯਾਰ ਤੁਹਾਡੀ ਪੂਰੀ ਕਿੱਥੇ ਆ?
ਪੂਰੀ ਬਾਬੇ ਕੋਲ।
ਇਹਨਾਂ 'ਚ ਪਤਾ ਨਹੀਂ ਕੀ ਆਇਆ ਹੋਇਆ। ਇਹ ਮੈਨੂੰ ਇਹ ਕੰਬਲ ਸਿੱਟਣਾ ਪੈਣਾ ਚੱਕ ਕੇ ਮੈਨੂੰ।
ਪੂਰੀ ਲਿਆਉਣੀ ਆ ਨਵੀਂ ਆਪਾਂ ਇੱਕ ਦਿਨ।
ਕਿਉਂ ਤੁਹਾਡੀ ਪੂਰੀ ਉੱਥੇ ਪਈ ਤਾਂ ਹੈਗੀ ਕੁਰਸੀ ਤੇ।
ਨਵਾਂ ਸਾਲ ਨਵੀਂ ਪੂਰੀ।
ਹੈ? ਅੱਛਾ, ਨਵੀਂ ਪੂਰੀ ਲੈ ਆਓ।
ਹਾਂ ਦੱਸ।
ਨਵੇਂ ਸਾਲ ਦੀਆਂ।
ਬਹੁਤ ਕੁਛ ਹੈ, ਵਧਾਈਆਂ ਨੇ ਤੈਨੂੰ।
ਨਵਾਂ ਸਾਲ ਰੱਖ ਲਿਆ ਆ।
ਹੁਣ ਆਰਾਮ ਨਾਲ ਉਹ ਪਿਆ
ਹਾਂ।
ਲੁਕੇ ਆ।
ਲੁਕਿਆ, ਇਹ ਬਹੁਤ ਦੂਰੋਂ ਚਲਾ ਕੇ ਲੈ ਕੇ ਆਇਆ, ਇਹਨੂੰ ਠੰਡ ਲੱਗਦੀ ਆ, ਠੰਡ ਲੱਗਦੀ ਆ।
ਉਹਦੀ ਉਹ ਤਾਂ ਬਹੁਤ ਸੱਟ ਲੱਗਦੀ ਆ, ਬੁਲਟ ਪੱਚ ਰਹੀ ਬਹੁਤ ਆ।
ਅਸੀਂ ਡੈਡੀ ਨੂੰ ਪਰਨਾ, ਸਾਡੇ ਪਰਨਾ ਨਹੀਂ ਹੁੰਦਾ, ਪਟਕੀਆਂ ਹੁੰਦੀਆਂ ਨੇ। ਡੈਡੀ ਦਾ ਪਰਨਾ ਸਾਡੇ ਕੋਲ ਪਿਆ ਸੀਗਾ, ਅਸੀਂ ਲੱਭ ਕੇ ਰੱਖਿਆ।
ਕਾਲਾ ਕੋਲਾ,
ਮੈਂ ਤੇ ਜੇ ਨੇ ਅਸੀਂ ਡੈਡੀ ਨੂੰ ਉਹੀ ਪਰਨਾ ਦਿੱਤਾ।
ਕਾਲਾ ਕੋਲਾ।
ਇਹ ਪਰਨਾ ਮੰਮੀ ਨੇ ਇੱਥੇ ਭੇਜਿਆ ਸੀ ਵੀ ਵਧੀਆ ਨਹੀਂ ਲੱਗਦਾ ਤੇਰੇ ਡੈਡੀ ਦੇ ਬੰਨਿਆ ਹੋਇਆ, ਵੀ ਨਿਆਣਿਆਂ ਨੂੰ ਦੇਤਾ। ਅਸੀਂ ਅੱਜ ਫੇਰ ਉਹੀ, ਉਹ ਸੱਚ ਮੰਮੀ, ਅੱਜ ਮੰਮੀ ਦਾ ਜੀ ਲਾ ਕੇ ਉਦੋਂ ਮੈਂ ਮੰਮੀ ਨੇ ਰੌਲਾ ਚੱਕਤਾ ਸੀ, ਮੈਨੂੰ ਛੱਡ ਕੇ ਭੱਜ ਗਏ। ਮੰਮੀ ਦਾ ਜੀ ਲੱਗ ਗਿਆ ਹੋਊਗਾ।
ਕਿੱਦਣ ਅੱਜ?
ਤੀਜੀ ਵਾਲੂ ਕੋਲ।
ਕਦੋਂ?
ਏਜ ਪ੍ਰੀਤ ਨਹੀਂ, ਉਹਨਾਂ ਦਾ ਫੋਨ ਕਰ ਲਿਆ ਦੋ ਤਿੰਨ ਵਾਰੀ ਆ। ਹੁਣ ਵੀ ਕੋਲ ਉੱਥੇ ਮੈਂ ਮੰਮੀ ਨੂੰ ਫੋਨ ਕੀਤਾ ਸੀਗਾ, ਬੋਲਦੀ ਮਹਿਕ ਬੋਲਦੀ ਸੀਗੀ ਏਜੀ ਪਤਾ ਰੋਟੀ ਤਾਂ ਮੰਮੀ ਕਹਿੰਦਾ ਖਾ ਲਈ
ਉਧਰ ਨੂੰ
ਜੀ ਉਹ 7 ਵਜੇ ਨੂੰ ਖਾ ਲੈਂਦੇ ਆ।
ਏਜੀ।
ਮੈਂ ਤਾਂ ਪੈ ਜਾਂਦਾ 7 ਵਜੇ ਨੂੰ।
ਤੁਸੀਂ ਤਾਂ ਸਾਜਰੇ ਖਾ, ਤੁਸੀਂ ਇਹਨਾਂ
ਸੱਚ ਲੈ ਰੋਟੀ ਭਾਪੇ ਨੂੰ ਰੋਟੀ ਦਾ ਖਿਲਾ ਦੋ।
ਖਾ ਲੈਂਦੇ ਆ, ਕੋਈ ਨਾ ਟੱਟੂ ਖਾ ਲੈਂਦੇ।
ਰੋਟੀ ਵੀ ਖਿਲਾਉਣੀ ਆ ਇੰਨੀ ਠੰਡ ਚ ਕੌਣ?
ਰੋਟੀ ਵੀ ਖਾਣੀ ਆ।
ਆਪਾਂ ਹੀ ਲੇਟ ਖਾਂਦੇ ਆ।
ਆਪਾਂ ਹੀ ਲੇਟ ਖਾਂਦੇ। ਨਹੀਂ, ਅੱਜ ਤਾਂ ਆਪਾਂ ਥੋੜੇ ਜਿਹਾ ਲੇਟ ਆ, ਅੱਗੇ ਤਾਂ ਆਪਾਂ ਇਸ ਵੇਲੇ ਨੂੰ ਆਪਾਂ ਵੀ ਖਾ ਲੈਂਦੇ ਆ। ਕਿੰਨਾ ਟਾਈਮ ਹੋ ਗਿਆ?
ਲਿਆ 8 ਵਜੇ ਵੀ ਰੋਟੀ ਬਣਾਈਏ।
ਚਲੋ ਹੁਣ ਰੋਟੀ ਨਹੀਂ, ਮੈਂ ਉਹੀ ਪੁੱਛਣ ਆਈ ਸੀਗੀ। ਮੈਂ ਇਹ ਕਹਿੰਦਾ ਸੀ ਅਸੀਂ ਤਾਂ ਤੁਹਾਡੇ ਆਉਂਦਿਆਂ ਨੂੰ ਚੌਲ ਚੂਲ ਬਣਾ ਲੈਣੇ ਸੀ।
ਮਲੇਰਕੋਟਲਾ ਲਵੇ ਹੀ ਰਹਿ ਗਏ ਅਸੀਂ ਉੱਥੋਂ।
ਮੈਂ ਹੁਣ ਚੌਲਾਂ ਦਾ ਤੜਕਾ ਲਾਇਆ, ਕਿਹਨੇ ਰੋਟੀ ਖਾਣੀ ਆ ਮੈਨੂੰ ਦੱਸ ਦਿਓ, ਮੈਂ ਉਨੀ ਰੋਟੀ ਬਣਾਉ।
ਮੈਂ ਤਾਂ ਚੌਲ ਹੀ ਖਾਊਂ।
ਮੇਰਾ ਕੀ ਹੋ ਗਿਆ, ਰੋਟੀ ਖਾਣ ਨੂੰ ਜੀ ਨਹੀਂ ਕਰਦਾ।
ਤੇਰੇ ਤੈਂ ਤਾਂ ਹੁਣ ਐਡਾ ਲੋਹਾ ਖਾ ਲਿਆ ਹੈ, ਉੱਥੇ ਬੈਠ ਉਹਦੇ ਹੁਣ ਕੋਲ, ਉਹਨੂੰ ਉੱਥੇ ਖੜਾ ਕੇ ਆਪ ਇੱਥੇ ਆ ਗਿਆ।
ਰਸ ਰਸ ਕੇ ਪੈ।
ਨਾ ਤੁਸੀਂ ਕਿਸੇ ਨੇ ਇਹ ਨਹੀਂ ਪੁੱਛਿਆ ਵੀ ਸਿਟੀ 100 ਮੋਟਰਸਾਈਕਲ ਅੰਦਰ ਕਿਹਨੇ ਲਾਇਆ?
ਮੈਂ
ਕਿਸੇ ਨੇ ਨਹੀਂ ਪੁੱਛਿਆ ਹੈਗਾ ਵੀ ਕਿਹਨੇ ਅੰਦਰ ਵਾੜਿਆ।
ਲਾਇਆ।
ਹੁਣ ਜਦ ਉਹ ਸਾਹਮਣੇ ਵਾਲੇ ਵੀ ਹੋਵੋ ਜਾਂ ਮੋਟਰਸਾਈਕਲ ਹੋ ਗਿਆ, ਗੱਡੀ ਹੋਊਗੀ, ਹੁਣ ਆਪਾਂ ਆਪਣਾ ਸੰਦ ਸਾਂਭੋ।
ਮੈਂ ਤੇ ਜੇਆਰ ਨੇ ਅੰਦਰ ਵਾੜਤਾ।
ਗੱਡੀ ਵੀ ਲਾਉਣੀ ਪਿਆ ਕਰੂ, ਗੱਡੀ ਵੀ ਲਾਉਣੀ ਪਿਆ ਕਰੂ, ਇਹ ਮੋਟਰਸਾਈਕਲ ਲਾਇਆ।
ਉਹ ਹਾਂ, ਇਹਦਾ
ਗੱਲ ਤਾਂ ਸਹੀ ਆ।
ਮੇਰਾ ਹੱਥ, ਮੇਰਾ ਹੱਥ
ਮੋਟਰਸਾਈਕਲ ਆ।
ਗੱਡੀ ਵੀ ਲਾਉਣੀ ਪਿਆ ਕਰੂ।
ਸੰਦ ਸਿੱਖਣਾ ਕੋਈ ਮਾੜੀ ਗੱਲ ਨਹੀਂ, ਹਰੇਕ ਬੰਦੇ ਨੂੰ ਸੰਦ ਆਉਣਾ ਚਾਹੀਦਾ।
ਨਹੀਂ। ਬੋਲੋ ਬੋਲੋ।
ਤੇਰਾ ਬੁਲਟ ਮਾਰੂ।
ਆਪਾਂ ਕਰਾਵਾਂਗੇ।
5000 ਦੇ
ਸੁੱਖ ਨਾਲ ਅੱਜ ਦਾ ਘਰ ਭਰਿਆ ਪਿਆ ਹੈ। ਹੈ ਪਰਮ?
ਪਾਪਾ ਨੇ ਤਾਂ ਪੂਰੀ ਲੇਟ ਲੱਗੀ
ਹੂੰ
ਬੱਚੇ ਕਰੀਏ।
ਹੂੰ
ਵੱਟ ਚੈੱਕ ਕਰ।
ਹੈ। ਆਪਣੇ ਵਾਲੀ ਆਵਾਜ਼ ਨਹੀਂ, ਹਾਂ, ਆਪਣੇ ਵਾਲੀ ਆਵਾਜ਼ ਨਹੀਂ ਕਰਦੀ, ਇਹਨਾਂ ਵਾਲੀ ਆਵਾਜ਼ ਵੱਧ ਕਰਦੀ ਆ।
ਇਹਦਾ ਵੀ ਰੰਗ ਪਾਟਿਆ ਹੋਇਆ। ਚੀਕਦੀ ਆ ਤੇ
ਚੀਕ ਚੀਕਦੀ ਆ।
ਉਹ ਦੇਖ ਲਾਈਟ ਚੱਲ ਪਈ।
ਕੁੰਡਾ ਖੋਲੋ।
ਮੰਮੀ ਦੇਖ ਲਾਈਟ ਚੱਲ ਪਈ।
ਇਹ ਲਾਈਟ ਰਾਤ ਵੀ ਆਪਣੇ ਆਪ ਚੱਲ ਪਈ ਸੀ।
ਪਾਪਾ ਫਿਰ ਲਾਈਟ ਚੱਲ ਪਈ ਉਹ ਵਾਲੀ।
ਲਾਈਟਾਂ ਫਿਰ ਕਰਾ ਲਿਓ ਇਹਨੂੰ। ਆਵਾਂਗੇ ਅਸੀਂ ਫਿਰ ਤਕੜਾ ਤਕੜਾ ਸ਼ਗਨ ਲੈਣ, ਤਕੜਾ ਤਕੜਾ ਦੁੱਗ ਦੁੱਗ ਕਰਦੇ ਆਵਾਂਗੇ। ਮੈਂ ਤੇ ਪਰਮ ਆਵਾਂਗੇ।
ਮੈਂ ਕਿਉਂ ਮੈਂ
ਤੂੰ ਆਪਦਾ ਫਿਰ ਰਹੀ, ਤੂੰ ਸਕੂਲ ਜਾਇਆ ਕਰੀ ਹੁਣ।
ਬ੍ਰੇਕਾਂ ਨਾਲ ਲੋਕ ਲਾਉਣਗੇ ਐਤਵਾਰ ਨੂੰ ਆਉਣਗੇ 30,000 ਰੁਪਏ ਸ਼ਗਨ ਉੱਤੇ।
ਪਤਾ ਨਹੀਂ ਇਹ ਤਾਰ ਆਪਣੇ ਆਪ ਲੱਗਦੀ। 31,000 ਸ਼ਗਨ ਲੈ ਕੇ ਆਉਣਾ। ਚੀਂ ਚੀਂ ਕਰਦੇ ਆ, ਪਾਪੇ ਦੀ ਗੱਡੀ ਚੀਂ ਚੀਂ ਕਰਦੀ। ਉਹ ਇਹਨਾਂ ਦੇ ਉੱਥੇ ਚਿੜੀਆਂ ਰਹਿੰਦੀਆਂ ਨੇ ਗੱਡੀ ਤੇ। ਗੱਡੀ ਤੇ ਚਿੜੀਆਂ ਰਹਿੰਦੀਆਂ ਨੇ। ਚਲੋ ਬਈ, ਡੈਡੀ ਚਲੇ ਗਏ ਤੇ ਹੁਣ ਆਪਾਂ ਮੱਥਾ ਟੇਕ ਕੇ ਆਉਣਾ ਇਹਨਾਂ ਨੇ ਪਹਿਲਾਂ।
ਬਾਹਰ ਕੱਢ ਲਾ। ਪਹਿਲਾਂ ਤਾਂ ਚਾਹ ਪਾਣੀ ਪੀ ਕੇ ਮੱਥਾ ਟੇਕਿਆ। 8:30 ਹੋਏ ਨੇ, ਡੈਡੀ ਸਵੇਰੇ ਹੀ ਚਲੇ ਗਏ। ਅਸੀਂ ਰਾਤ ਮੇਰੇ ਅੱਖਾਂ ਉੱਖਾਂ ਦੁਖਦੀਆਂ ਸੀ, ਬਹੁਤ ਲੇਟ ਉੱਠੇ, ਲੇਟ ਸੁੱਤੇ ਤੇ ਲੇਟ ਉੱਠੇ।
ਇੱਕ ਕੀਟਾ ਲਾਇਆ।
ਇੱਕ ਗੇੜਾ ਖੜ ਜਾ ਹੁਣ, ਪਹਿਲਾਂ ਵੀਰੇ ਨੂੰ ਮੱਥਾ ਟੇਕ ਆਉਣ ਦੇ, ਕੱਢੂਗਾ ਬੋਲ ਤੋਂ।
ਤੁੱਕ ਤੁੱਕ।
ਰਾਤ ਜੇ ਯਾਰ ਨੇ ਤਾਂ ਝੂਟੀ ਲੈ ਲਈ।
ਪਾਪੇ ਨੇ ਤਾਂ ਪੂਰੀ ਆਵਾਜ਼ ਹਾਈ ਚੱਕਦੀ ਸੀ ਲੇਸ ਦੇ ਦੇ। ਇੱਕ ਵਾਰੀ ਸਾਡੇ ਕੋ ਸਕੂਲ ਕੋਲ ਮੋਟੇ ਕਾਪੇ।
ਮੈਂ ਤਾਂ ਪਤਾ ਨਹੀਂ ਕਿੰਨੇ ਕੁ ਸਾਲਾਂ ਬਾਅਦ ਬਹਿਣਾ। ਮੈਂ ਆਪਣੇ ਵਿਆਹ ਦੀ ਸ਼ਾਪਿੰਗ ਬੁਲਟ ਤੇ ਕਰੀ ਸੀਗੀ।
ਲੈ ਗਿਆ
ਮੈਂ ਵੀ ਬਹੁਤ ਸਾਲਾਂ ਬਾਅਦ ਬੈਠੇ।
ਹੈ।
ਲਿਆਓ ਲਿਆਓ।
ਇੰਨੇ ਸਾਲ
ਤੂੰ ਉੱਚੀ ਮਾਰਦੀ।
ਮੋਟਰਸਾਈਕਲ ਲੈ ਜੀ ਤੂੰ।
ਨਾ ਮੈਂ ਉਹ ਤੁਹਾਡੀ
300 ਕੱਢੋ।
ਇੱਕ ਕੀਟਾ ਲਾਈ ਆ ਜੀ।
ਨਾ ਮੈਂ
ਉਹ ਖਰਚਾ ਹਜੇ ਭਰਾ।
ਆਹੋ, ਪੰਪ ਤੇ ਤੇਲ ਤਾਂ ਮਿਲਦਾ ਨਹੀਂ, ਪਹਿਲਾਂ ਹੁਣ ਤੁਰ ਕੇ ਪਤਾ ਕਰਿਓ। ਅਸੀਂ ਖਤਰੋਂ ਦੇ ਖਿਲਾੜੀ ਆ। ਤੁਹਾਨੂੰ ਨਿਆਣਿਓ ਪਤਾ ਹੈ? ਉਹ ਨਿਆਣਿਓ, ਤੁਹਾਨੂੰ ਪਤਾ ਜਦੋਂ ਨੋਟਬੰਦੀ ਹੋਈ ਸੀ, ਆਪਾਂ ਉਦੋਂ ਵੀ ਬਹੁਤ ਸ਼ਾਪਿੰਗ ਕਰੀ ਸੀ। ਉਧਰੋਂ ਨੋਟਬੰਦੀ ਹੋ ਗਈ, ਉਧਰੋਂ ਸ਼ਾਪਿੰਗ ਤੇ ਦੱਬ ਦਿੱਤਾ ਹੋਇਆ ਸੀ
ਬੜੀ ਸਟੈਂਡ ਤੇ ਲਵਾ
ਹੈ।
ਬੜੀ ਹੈ ਸਟੈਂਡ ਤੇ ਲਵਾ।
ਮੇਰੀ ਰੋਟੀ ਨਹੀਂ ਖਾਧੀ ਹੋਈ, ਮੇਰੀ ਰੋਟੀ ਨਹੀਂ ਖਾਧੀ।
ਕੀ ਬੜੇ ਟਾਇਰ?
ਬੜੇ ਸਟੈਂਡ ਤੇ ਦੂਏ ਲੋਟ ਆਪੇ ਲਾ ਦੇ। ਖੁਸ਼ ਆ ਹੁਣ?
ਅੱਛਾ।
ਚੱਲ ਮੈਂ ਬੈਠ ਨੂੰ ਦੇਖੇ।
ਉਹ ਖੜ ਜਾ।
ਕੁੱਡਾ ਓਏ ਲੱਛਣ ਦੇ ਬੂਟ ਜਰਾਬਾਂ ਕਿੱਥੇ ਨੇ ਤੁਹਾਡੇ? ਯਾਰ ਆਪਣੇ ਹੈ ਨਹੀਂ ਜਰਾਬਾਂ ਪਾ ਗਿਆ ਉਹਦੇ ਆਪਦੇ ਬੂਟ ਕਿੱਥੇ ਨੇ?
ਅਸੀਂ ਤਾਂ ਕਲੀ ਉੱਤੇ
ਬਿਮਾਰ ਹੋ ਜਾਗੇ ਪੁੱਤ, ਬਿਮਾਰ ਹੋ ਜਾਏਗਾ, ਬਿਮਾਰ ਹੋ ਜਾਏਗਾ।
ਬਹੁਤ ਘੈਂਟ, ਬਹੁਤ ਘੈਂਟ ਲੱਗਦਾ ਮੈਨੂੰ।
ਪਾ ਕੇ ਆ ਪਹਿਲਾਂ, ਘੈਂਟ ਤਾਂ ਲੱਗਦਾ। ਪਹਿਲਾਂ ਦੁੱਧ ਤੇ ਦੇਖ ਲੈ, ਦੁੱਧ ਵੀ ਯਾਰ ਦਾ ਇੱਥੇ ਹੀ ਪਿਆ। ਫਿਨਿਸ਼ ਕਰ ਦੇ ਇਹਨੂੰ, ਜਾ ਕੇ ਸੌਕਸ ਪਾ ਕੇ ਆ। ਆਪਾਂ ਆਪਣੇ ਬੂਟ ਕਿੱਥੇ ਨੇ? ਹੈ ਮੈਨੂੰ ਡਰ ਤਾਂ ਹੌਲੀ ਚਲਾਈ।
ਆ ਕਰ ਲਿਆ ਕਰੋ।
ਡੈਡੀ ਵਧੀਆ ਜਗ੍ਹਾ। ਡੈਡੀ ਚੱਲੋ ਸਿੱਟ ਮੈਂ ਬਾਤ।
ਵਧੀਆ ਬਣਾਈ ਲੈ ਫਿਰ। ਵਧੀਆ ਬਣਾਈ।
ਵਧੀਆ ਹੀ ਵਧੀਆ, ਦੇਖੀ ਜਾਇਓ। ਕਹਿ ਜਿਹਾ ਲੱਗਿਆ? ਕਹਿ ਜਿਹਾ ਲੱਗਿਆ?
ਹੈ, ਵਧੀਆ ਲੱਗਦਾ, ਵਧੀਆ ਲੱਗਿਆ।
ਕਹਿ ਜਿਹਾ ਲੱਗਿਆ?
ਉਹੀ ਲੱਗਦਾ ਸੀ ਵੀ ਡਰ ਲੱਗਦਾ, ਨਹੀਂ ਲੱਗਿਆ ਨਹੀਂ ਡਰ, ਪਰ ਠੰਡ ਲੱਗਦੀ ਆ।
ਹਾਂ, ਅਰੇ ਨਹੀਂ,
ਪਤਾ ਨੀ ਮੈਂ ਕਦੇ ਬੈਠੀ ਤੇ ਨਹੀਂ ਸੀ। ਠੰਡ ਲੱਗਦੀ ਆ, ਡਰ ਤਾਂ ਨਹੀਂ ਲੱਗਿਆ।
ਮੈਨੂੰ ਕਿਹੜਾ ਲੱਗਦਾ।
ਰੌਲਾ ਜਿਹਾ ਤੁਹਾਡਾ ਤੁਹਾਡੇ ਪਹਿਲਾਂ ਆਇਆ ਸੀ।
ਉਹ ਵੀ ਨਾ ਪਤਾ ਨਹੀਂ ਆਪਾਂ ਨੂੰ ਪਤਾ ਲੱਗਿਆ
ਉਹ ਪਾਪਾ ਕਹਿੰਦਾ ਉੱਥੇ ਪਿਆ ਸੀ ਥੱਲੇ।
ਹੈ।
ਪਾਪਾ ਕਹਿੰਦਾ ਜਦੋਂ ਆਪਾਂ ਸਟਾਰਟ ਕਰੀਏ, ਮੈਂ ਉੱਥੇ ਥੱਲੇ ਪਿਆ ਸੀ। ਮੈਂ ਤਾਂ ਸਾਰਾ ਦੇਖ ਲਿਆ ਸੀ ਤੇ ਇਹਦਾ ਤਾਂ ਹੈ ਨਹੀਂ। ਡੈਡੀ ਕਹਿੰਦਾ ਇਹਦਾ ਨਹੀਂ ਹੈ।
ਹੋਰ ਵੀ ਤਾਂ।
ਕਿਤੇ ਉਹ ਐਕਸਟਰਾ ਇੱਥੇ ਪਿਆ ਹੋ ਸਕਦਾ।